ਦੀ ਧੀ ਸ਼ੇਰਨੀ ਆ ਕੁਲਵਿੰਦਰ ਕੌਰ, ਜਿਹੜਾ ਅਮ ਉੱਥੇ ਚੰਡੀਗੜ੍ਹ ਜਿਹੜਾ ਏਅਰਪੋਰਟ ਦੇ ਜਿਹੜਾ ਉਹਨੇ ਕੰਗਣਾ ਰਣੌਤ ਨੇ ਉਹਨਾਂ ਬੜੀ ਸ਼- ਜਿਹੜਾ ਭੱਦੀ ਸ਼ਬਦਾਂ ਵਾਲੀ ਬੋਲੀ ਆ ਔਰ ਉਹਦੇ ਪੀਏ ਨੇ ਜਿਹੜਾ ਸਾਡੀ ਧੀ ਨੂੰ ਥੱਪੜ ਮਾਰਿਆ। ਸਾਡੀ ਪੂਰੀ ਔਰ ਮੰਗ ਆ ਕ- ਕੰਗਣਾ ਰਣੌਤ ਔਰ ਪੀਏ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਔਰ ਸਾਡੀ ਪੰਜਾਬ ਦੀ ਧੀ ਕੁਲਵਿੰਦਰ ਕੌਰ ਦਾ ਜਿਹੜਾ ਪਰਚਾ ਰੱਦ ਕੀਤਾ ਜਾਵੇ।
ਕੁਲਵਿੰਦਰ ਕੌਰ ਭੈਣ ਜੀ ਸਾਡੀ ਨੇ ਜੋ ਕੀਤਾ ਹੈ, ਤੁਹਾਡੇ ਸਾਹਮਣੇ ਹੀ ਹੈ। ਕਿਉਂ ਉਹਨੇ ਉਹ ਜਜ਼ਬਾ ਪਿਆਰ ਵਾ, ਉਹਦੀ ਨੌਕਰੀ ਦਾ ਸਵਾਲ ਸੀ। ਜਦੋਂ ਇਹ ਕੰਗਣਾ ਗਈ, ਉਹਨੇ ਤਲਾਸ਼ੀ ਤੇ ਕਰਨੀ ਸੀ ਆ। ਇਹ ਕਹਿੰਦੇ ਵੀ ਥੱਪੜ ਉਹਨੇ ਮਾਰਿਆ, ਥੱਪੜ ਉਹਦਾ ਬਾਡੀਗਾਰਡ ਇਹਨਾਂ ਨੂੰ ਮਾਰਿਆ ਉਲਟ ਵੇ। ਤੁਸੀਂ ਦੇਖਿਆ ਉਹਦਾ, ਅੱਜ ਅਸੀਂ ਵੇਖਿਆ ਵੀਡੀਓ ਦੇ ਵਿੱਚ। ਪਰ ਉਹ ਬਹੁਤ ਗਲਤੀ ਉਹਦੀ, ਉਹਦੇ ਤੇ ਪਰਚਾ ਹੋਣਾ ਚਾਹੀਦਾ। ਜੋ ਜਥੇਬੰਦੀਆਂ ਪਰਚਾ ਕਰਾਉਣ ਦੀਆਂ, ਉਹਨਾਂ ਦੇ ਨਾਲ ਨੇ।
ਬੋਲੇ ਸੋ ਨਿਹਾਲ। ਸੈਕੰਡ ਜਗਦੀਪ ਕੌਰ ਸਾਡੇ ਸਕੱਤਰ ਬਣੇ ਨੇ ਇਕਾਈ ਦੇ। ਬੋਲੇ ਸੋ ਨਿਹਾਲ। ਹੁਣ ਸਾਰੇ ਜਣਿਆਂ ਨੇ ਜਸਵਿੰਦਰ ਕੌਰ ਸਾਡੇ ਡਿਪਟੀ ਸਾਹਿਬ ਦੇ ਘਰੋਂ ਨੇ। ਬੋਲੇ ਸੋ ਨਿਹਾਲ।
ਹਾਂਜੀ ਸਰ ਜੀ, ਅੱਜ ਜਿਹੜੀ ਮੀਟਿੰਗ ਰੱਖੀ ਗਈ, ਕਿਸ ਦੇ ਸੰਬੰਧ ਵਿੱਚ ਰੱਖੀ, ਕੀ ਕਹਿਣਾ ਚਾਹੋਗੇ?
ਮੈਂ ਜਸਵੀਰ ਸਿੰਘ ਲਿੱਟਾ, ਡਿਸਟ੍ਰਿਕਟ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ। ਅੱਜ ਅਸੀਂ ਬਲਾਕ ਨਡਾਲਾ, ਜ਼ਿਲ੍ਹਾ ਕਪੂਰਥਲੇ ਦੇ ਜਿਹੜਾ ਨੌਂ ਜੂਨ ਦੋ ਹਜ਼ਾਰ ਚੌਵੀ ਐਤਵਾਰ ਨੂੰ ਮੀਟਿੰਗ ਕੀਤੀ ਆ, ਜਿਹੜੀ ਸਾਡੀ ਪੰਜਾਬ ਦੀ ਜਿਹੜੀ ਧੀ ਸ਼ੇਰਨੀ ਆ ਕੁਲਵਿੰਦਰ ਕੌਰ, ਜਿਹੜਾ ਅਮ ਉੱਥੇ ਚੰਡੀਗੜ੍ਹ ਜਿਹੜਾ ਏਅਰਪੋਰਟ ਦੇ ਜਿਹੜਾ ਉਹਨੇ ਕੰਗਣਾ ਰਣੌਤ ਨੇ ਉਹਨਾਂ ਬੜੀ ਸ਼- ਜਿਹੜਾ ਭੱਦੀ ਸ਼ਬਦਾਂ ਵਾਲੀ ਬੋਲੀ ਆ ਔਰ ਉਹਦੇ ਪੀਏ ਨੇ ਜਿਹੜਾ ਸਾਡੀ ਧੀ ਨੂੰ ਥੱਪੜ ਮਾਰਿਆ। ਸਾਡੀ ਪੂਰੀ ਔਰ ਮੰਗ ਆ ਕ- ਕੰਗਣਾ ਰਣੌਤ ਔਰ ਪੀਏ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਔਰ ਸਾਡੀ ਪੰਜਾਬ ਦੀ ਧੀ ਕੁਲਵਿੰਦਰ ਕੌਰ ਦਾ ਜਿਹੜਾ ਪਰਚਾ ਰੱਦ ਕੀਤਾ ਜਾਵੇ। ਅਸੀਂ ਸਾਰੀ ਜਿੰਨੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਸਰਦਾਰ ਹਰਮੀਤ ਸਿੰਘ ਸੰਯੁਕਤ ਮੋਰਚੇ ਦੇ ਹੇਠ ਜਿਹੜਾ ਜਿੰਨੀਆਂ ਮੀਟਿੰਗਾਂ ਕਰ ਰਹੇ ਆ ਔਰ ਲੜ ਰਹੇ ਆ। ਹੁਣ ਅਸੀਂ ਪਰਸੋਂ ਗਿਆਰਾਂ ਤਰੀਕ ਨੂੰ ਜਿਹੜਾ ਕਪੂਰਥਲੇ ਤੋਂ ਸਾਰੇ ਇਕੱਤਰ ਹੋ ਕੇ ਫਿਰ ਉਹਨਾਂ ਦੇ ਪਿੰਡ ਮਹੀਵਾਲ, ਜਿਹੜਾ ਸੁਲਤਾਨਪੁਰ ਲੋਧੀ ਬਲਾਕ 'ਚ ਪੈਂਦਾ, ਉੱਥੇ ਕੁਲਵਿੰਦਰ ਕੌਰ ਦੀ ਜਿਹੜੀ ਮਾਤਾ ਨੂੰ ਜਿਹੜਾ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿਹੜਾ ਸਨਮਾਨਿਤ ਕਰਨ ਜਾ ਰਹੀ ਆ, ਔਰ ਉਹਨਾਂ ਨੂੰ ਨਾਲ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਸਾਰਾ ਜਿਹੜਾ ਪੰਜਾਬ ਨਹੀਂ, ਸਾਰਾ ਭਾਰਤ ਨਹੀਂ, ਸਾਰਾ ਵਰਲਡ ਜਿਹੜਾ ਜਿਹੜਾ ਸਾਡੀ ਧੀ ਕੁਲਵਿੰਦਰ ਕੌਰ ਦੇ ਨਾਲ ਖਲੋਤਾ, ਕੋਈ ਘਬਰਾਉਣ ਦੀ ਲੋੜ ਨਹੀਂ। ਇਹ ਸੋ ਸਾਡੀ ਜਿਹੜੀ ਆ ਪੁਰਜ਼ੋਰ ਮੰਗ ਆ।
ਪ੍ਰਧਾਨ ਮੰਤਰੀ ਅੱਜ ਫੇਰ ਜਿਹੜੇ ਆ ਸਹੁੰ ਚੱਕਣ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਨੇ? ਤੀਜੀ ਵਾਰੀ ਸਹੁੰ ਚੱਕਣ ਜਾ ਰਹੇ ਨੇ ਮੋਦੀ ਸਾਹਿਬ।
ਜਿਹੜਾ ਪ੍ਰਧਾਨ ਮੰਤਰੀ ਮੋਦੀ ਜੀ ਤੀਜੀ ਵਾਰ ਸਹੁੰ ਚੱਕਣ ਜਾ ਰਹੇ ਆ, ਉਹਨਾਂ ਦਾ ਜਿਹੜਾ ਐਮ ਪੀ ਕੋਟਾ ਸੀ ਤਿੰਨ ਸੌ ਤੋਂ ਥੱਲੇ ਰਹਿ ਗਿਆ। ਉਹਨਾਂ ਦੀ ਆਪਣੀ ਜਿਹੜੀ ਇਲੈਕਸ਼ਨ ਬੀਜੇਪੀ ਦਾ ਜਿਹੜੀ ਹੋਈ ਆ, ਉਹਦੇ ਵਿੱਚ ਉਹਨਾਂ ਨੂੰ ਬਹੁਤ ਵੱਡੀ ਮਾਰ ਪਈ ਆ, ਜੋ ਕਿਸਾਨਾਂ ਨੇ ਬੀਜੇਪੀ ਦੇ ਖਿਲਾਫ ਜਿਹੜੀਆਂ ਵੋਟਾਂ ਨਹੀਂ ਪੈਣ ਦਿੱਤੀਆਂ। ਔਰ ਅਸੀਂ ਸਾਰੇ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਜਿਹੜੀ ਆ ਉਹ ਬੀਜੇਪੀ ਨੂੰ ਨਹੀਂ ਮਿਲੀ। ਇਹ ਸਾਰੀ ਕਿਸਾਨਾਂ ਦਾ ਜਿਹੜਾ ਦੇਣ ਆ। ਜੇ ਇੱਦਾਂ ਹੀ ਬੀਜੇਪੀ ਕਿਸਾਨਾਂ ਨਾਲ ਟਕਰਾਉਂਦੀ ਰਹੇਗੀ ਤੇ ਇੱਥੋਂ ਭਾਰਤ ਦੇ ਵਿੱਚੋਂ ਉਹਨਾਂ ਦਾ ਰਾਜ ਜਲਦੀ ਖਤਮ ਹੋਏਗਾ।
ਖਡੂਰ ਸਾਹਿਬ ਦੇ ਹਲਕੇ ਨੇ ਜਿਹੜੇ ਪੰਥਕ ਸੀਟ ਨੂੰ ਜਿਹੜਾ ਕਾਮਯਾਬ ਕੀਤਾ, ਕੀ ਕਹਿਣਾ ਚਾਹੁੰਦੇ ਨੇ?
ਖਡੂਰ ਸਾਹਿਬ ਤੋਂ ਜਿਹੜੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ, ਫਰੀਦਕੋਟ ਤੋਂ ਸਰਬਜੀਤ ਸਿੰਘ ਜਿਹੜਾ ਸਰਦਾਰ ਬੇਅੰਤ ਸਿੰਘ ਦੇ ਪੋਤਰੇ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਔਰ ਫਰੀਦਕੋਟ ਦੇ ਵਾਸੀਆਂ ਨੂੰ, ਜਿਹੜਾ ਖਡੂਰ ਸਾਹਿਬ ਦੇ ਜਿੰਨੇ ਵੋਟਰਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਜਿੱਤ ਕੇ ਉਹਨਾਂ ਨੂੰ ਦੋਨਾਂ ਯੋਧਿਆਂ ਨੂੰ ਜਿਹੜਾ ਉੱਥੇ ਪਾਰਲੀਮੈਂਟ 'ਚ ਭੇਜਿਆ ਆ। ਅੱਗੋਂ ਵੀ ਇੱਦਾਂ ਵੀ ਜਿਹੜਾ ਆ ਕੋਈ ਚੰਗੇ ਕੰਮ ਕਰੇਗਾ ਤੇ ਉਹ ਇੱਦਾਂ ਹੀ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ 'ਚ ਜਾਂ ਰਾਜ ਸਭਾ 'ਚ ਇੱਦਾਂ ਹੀ ਜਾਏਗਾ।
ਜੀ, ਕੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ ਅੱਜ ਜਿਹੜੀ ਮੀਟਿੰਗ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਲਵਿੰਦਰ ਕੌਰ ਭੈਣ ਜੀ ਸਾਡੀ ਨੇ ਜੋ ਕੀਤਾ ਹੈ, ਤੁਹਾਡੇ ਸਾਹਮਣੇ ਹੀ ਹੈ। ਕਿਉਂ ਉਹਨੇ ਉਹ ਜਜ਼ਬਾ ਪਿਆਰ ਵਾ, ਉਹਦੀ ਨੌਕਰੀ ਦਾ ਸਵਾਲ ਸੀ। ਜਦੋਂ ਇਹ ਕੰਗਣਾ ਗਈ, ਉਹਨੇ ਤਲਾਸ਼ੀ ਤੇ ਕਰਨੀ ਸੀ ਆ। ਇਹ ਕਹਿੰਦੇ ਵੀ ਥੱਪੜ ਉਹਨੇ ਮਾਰਿਆ, ਥੱਪੜ ਉਹਦਾ ਬਾਡੀਗਾਰਡ ਇਹਨਾਂ ਨੂੰ ਮਾਰਿਆ ਉਲਟ ਵੇਖ, ਤੁਸੀਂ ਦੇਖਿਆ ਉਹਦਾ, ਅੱਜ ਅਸੀਂ ਵੇਖਿਆ ਵੀਡੀਓ ਦੇ ਵਿੱਚ। ਪਰ ਉਹ ਬਹੁਤ ਗਲਤੀ ਉਹਦੀ, ਉਹਦੇ ਤੇ ਪਰਚਾ ਹੋਣਾ ਚਾਹੀਦਾ। ਜੋ ਜਥੇਬੰਦੀਆਂ ਪਰਚਾ ਕਰਾਉਣ ਦੀਆਂ ਉਹਨਾਂ ਦੇ ਨਾਲ ਨੇ। ਦੂਜਾ, ਉਹ ਭੈਣ ਨੇ ਜਿਹੜੀ ਨੇ ਸਾਡੀ ਨੇ ਪੂਰੇ ਆਪਣੇ ਜਜ਼ਬੇ ਨਾਲ ਕਿਉਂ ਗੁੱਸਾ ਖਾਧਾ, ਜਦੋਂ ਆਪਣੀਆਂ ਭੈਣਾਂ ਮਾਵਾਂ ਸਾਡੀਆਂ ਧਰਨੇ 'ਚ ਬੈਠੀਆਂ ਸੀ, ਇਹਨੇ ਕਹਿੰਦੀ ਦਿਹਾੜੀਦਾਰ ਇਹ ਜਨਾਨੀਆਂ ਬੈਠੀਆਂ ਨੇ, ਉਹਦੇ ਮਨ 'ਚ ਉਦੋਂ ਵੀ ਜਜ਼ਬਾ ਬਾਲਾ ਬਹੁਤ ਸੀ ਉਹ ਸਾਡੀ ਭੈਣ ਦੇ, ਪਰ ਪ੍ਰਮਾਤਮਾ ਕਰਾਂਦਾ ਉਹਨੂੰ। ਉਹਨੇ ਆਪਣੀ ਨੌਕਰੀ ਨੂੰ ਇੱਕ ਪਿੱਛੇ ਕਰਕੇ ਉਸ ਭੈਣ ਨੇ ਆਪਣਾ ਜਜ਼ਬਾ ਦਿਖਾ ਦਿੱਤਾ, ਜੋ ਅੱਜ ਭਾਰਤ ਸਾਰਾ ਦੁਨੀਆ ਵਰਲਡ ਬਾਹਰ ਖੜੇ ਲੋਕ ਨੇ ਨਾਲ ਉਹਨੂੰ ਇਨਾਮ ਦੇ ਰਹੇ ਨੇ। ਉਹਨੇ ਕੋਈ ਨੌਕਰੀ ਵੱਲ ਨਹੀਂ ਦੇਖਿਆ। ਅਸੀਂ ਵੀ ਸਾਡੀ ਜਥੇਬੰਦੀ ਜਿਹੜੀ ਕਿਸਾਨ ਯੂਨੀਅਨ ਦੀ ਹੈ ਨਾਲ ਆ। ਜੋ ਅੱਜ ਅਸੀਂ ਪਿੰਡ ਇਬਰਾਹੀਮਵਾਲ 'ਚ ਮੀਟਿੰਗ ਕੀਤੀ ਸਾਰਿਆਂ ਨੇ ਰਲ ਕੇ, ਉਹਦੇ ਸੰਬੰਧ 'ਚ ਕੀਤੀ ਹੈ। ਜੋ ਵੀ ਉਹਦੇ ਨਾਲ ਕੋਈ ਦੁੱਖ ਤਕਲੀਫ ਹੋਈ, ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ। ਬਾਕੀ ਜੋ ਮੈਂ ਜ਼ਰੂਰੀ ਬੇਨਤੀ ਕਰਦਾ, ਜੋ ਅੰਮ੍ਰਿਤਪਾਲ ਭਾਈ ਸਾਡੇ ਸੀਟ ਉਹਨਾਂ ਜਿੱਤੀ, ਅਸੀਂ ਕਿਸਾਨੀ ਦਾ ਆਪਣਾ ਨਾਲ ਪੂਰਾ ਅੰਦੋਲਨ ਦੇ ਨਾਲ ਕਪੂਰਥਲੇ ਜ਼ਿਲ੍ਹੇ 'ਚ ਵੀ ਗਏ ਸੀ, ਹੁਣ ਵੀ ਅਸੀਂ ਉਹਦੇ ਨਾਲ ਖੜ੍ਹੇ ਹਾਂ। ਪਰ ਮੈਂ ਬੇਨਤੀ ਕਰਾਂ ਦਾ ਆਪਣੀ ਪੰਜਾਬ ਸਰਕਾਰ ਨੂੰ, ਜਲਦ ਤੋਂ ਜਲਦ ਉਹਨੂੰ ਰਿਹਾਈ ਕੀਤਾ ਜਾਵੇ। ਜੇਕਰ ਨਾ ਰਿਹਾਈ ਕੀਤਾ, ਜੋ ਸਾਡੀਆਂ ਜਥੇਬੰਦੀਆਂ ਅਗਾਂਹ ਕਾਨੂੰਨੀ ਕਾਰਵਾਈ ਕਰਨੀਆਂ, ਫਿਰ ਉਹਨਾਂ ਨਾਲ ਅਸੀਂ ਵੇਖਾਂ ਤੇ ਕੀ ਕਰਨਾ। ਪਰ ਜੇਕਰ ਇਹ ਸੋਚੇ ਇਹ ਸਰਕਾਰ ਪੰਜਾਬ ਦੀ, ਜਲਦ ਤੋਂ ਜਲਦ ਉਹਨੂੰ ਰਿਹਾਈ ਕੀਤਾ ਜਾਵੇ, ਸਾਡੀ ਬੇਨਤੀ ਹੈ ਇਹ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸ਼ਲਾਘਾਯੋਗ ਮੀਟਿੰਗ ਹੈ। ਪਹਿਲਾਂ ਮੈਂ ਇਹਦੇ ਨਾਲ ਗੁਰਬਾਣੀ ਤੋਂ ਖੁਸ਼ੀ ਜ਼ਾਹਿਰ ਕਰੂੰਗਾ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਹ ਜਿਹੜੀ ਸਾਡੀ ਮੀਟਿੰਗ ਹੈ, ਜਿਹੜੀ ਇਕਾਈ ਦੀ ਚੋਣ ਕਰਨੀ ਹੈ, ਇੱਕ ਤੇ ਇੱਕ ਜਿਹੜੀ ਸਾਡੀ ਭੈਣ ਕੁਲਵਿੰਦਰ ਕੌਰ ਜੀ, ਜਿਹੜੀ ਚੰਡੀਗੜ੍ਹ ਏਅਰਪੋਰਟ ਤੇ ਆਪਣੀ ਜਿਹੜੀ ਡਿਊਟੀ ਨਿਭਾ ਰਹੇ ਹਨ, ਉਹਨਾਂ ਨੇ ਜੋ ਕੌਮ ਦਾ ਸਿਰ ਉੱਚਾ ਕੀਤਾ ਹੈ, ਕਿਉਂਕਿ ਇੱਕ ਜਿਹੜੀ ਬੀਬੀ ਸੀਗੀ ਕੰਗਣਾ ਰਣੌਤ, ਆਪਾਂ ਸਾਰੇ ਜਾਣਦੇ ਹਾਂ ਉਹਨਾਂ ਨੂੰ, ਉਹਨਾਂ ਨੇ ਨਾ ਕੌਮ ਦੇ ਨੱਕ ਤੇ ਦਮ ਕੀਤਾ ਸੀ ਉਹਨੇ।
ਉਹ ਪਹਿਲਾਂ ਵੀ ਦੱਸਿਆ ਕੰਗਣਾ ਰਣੌਤ ਬਾਰੇ, ਸਾਡੀ ਭੈਣ ਕੁਲਵਿੰਦਰ ਨੇ ਇਹ ਸਿੱਧ ਕਰਤਾ ਕਿ ਬੀਬੀਆਂ ਵੀ ਪਿੱਛੇ ਨਹੀਂ ਹੈਗੀਆਂ, ਮਾਈ ਭਾਗੋ ਵਾਂਗੂ ਅੱਗੇ ਹੋ ਕੇ ਲੜੀਏ। ਦੇਖੋ, ਦੋ ਤਿੰਨ ਸਾਲ ਹੋ ਗਏ ਨੇ, ਉਸ ਕੰਗਣਾ ਰਣੌਤ ਨੇ ਬੀਬੀਆਂ ਬਾਰੇ ਗਲਤ ਬੋਲਿਆ ਸੀ ਕਿ ਇਹ ਸੌ ਸੌ ਰੁਪਏ ਦਿਹਾੜੀ ਤੇ ਆਉਂਦੀਆਂ। ਉਹਦੇ ਮਨ 'ਚ ਗੁੱਸਾ ਸੀ, ਨਹੀਂ ਤੇ ਉਹਨੂੰ ਕੀ ਲੋੜ ਸੀ? ਉਹ ਆਪਣੀ ਨੌਕਰੀ ਕਰਦੀ ਸੀ, ਤਨਖਾਹ ਲੈਂਦੀ ਸੀ, ਆਪਣਾ ਘਰ ਪਰਿਵਾਰ ਸੀ। ਉਹ ਦੇਖੋ, ਉਹ ਬੀਬੀ ਨੇ ਸਿੱਧ ਕਰਤਾ ਕਿ ਅਸੀਂ ਅਣਖਾਤਰ ਕੁਝ ਵੀ ਕਰ ਸਕਦੇ ਹਾਂ ਆਪਣੀ।
ਇੰਦਰ ਕੌਰ ਆ, ਉਹਦੇ ਸਬੰਧ ਵਿੱਚ ਜਿਹੜਾ ਆਪਣਾ ਰੋਸ ਪ੍ਰਗਟ ਕਰਨਾ ਸੀ, ਉਹਦੇ ਸਬੰਧ ਵਿੱਚ ਆਪਾਂ ਇਹ ਮੀਟਿੰਗ ਜਿਹੜੀ ਅੱਜ ਦੇ ਦਿਨ ਰੱਖ ਲਈ ਆ। ਸੋ ਜੋ ਵੀ ਪਾਰਟੀ ਦੀ ਜੋ ਜ਼ਿੰਮੇਵਾਰੀ ਹੁੰਦੀ ਆ, ਪਾਰਟੀ ਦਾ ਜੋ ਵੀ ਮੈਸੇਜ ਹੁੰਦਾ, ਉਹਦੇ ਤੇ ਆਪਾਂ ਫੁੱਲ ਚੜਾਉਂਦੇ ਆ। ਸੋ ਮੇਨ ਗੱਲ ਜਿਹੜੀ ਆ, ਆਪਣੀ ਆਪਣਾ ਇਸ਼ੂ ਬਣਿਆ ਹੋਇਆ ਅੱਜ, ਉਹ ਇਹ ਆ ਕਿ ਜਦੋਂ ਆਪਣਾ ਕਿਸਾਨੀ ਧਰਨਾ ਲੱਗਾ ਸੀ, ਸਭ ਤੋਂ ਪਹਿਲਾਂ ਇਹਨੇ ਗੰਦ ਬੋਲਣਾ ਉਦੋਂ ਸ਼ੁਰੂ ਕੀਤਾ ਸੀ।
ਬੀਬੀਆਂ ਦਾ ਜ਼ਰੂਰ।
ਕਿਸਾਨਾਂ ਬਾਰੇ, ਸਾਡੀਆਂ ਬੀਬੀਆਂ ਬਾਰੇ, ਭੈਣਾਂ ਜਿਹੜੀਆਂ ਸਾਡੀਆਂ ਮਾਤਾਵਾਂ ਉੱਥੇ ਬੈਠੀਆਂ ਸੀ, ਉਹਨਾਂ ਨੂੰ ਟਕੇ ਟਕੇ ਦੀਆਂ ਕਹਿ ਕੇ, ਉਹਨਾਂ ਨੂੰ ਸੌ ਸੌ ਰੁਪਏ ਦੀਆਂ ਦਿਹਾੜੀ ਵਾਲੀਆਂ ਕਹਿ ਕੇ ਇਹਨੇ ਭੰਡਿਆ ਸੀ। ਸਾਡੇ।